ਕਿੱਥੋਂ ਪੀਤਾ ਈ ਪਾਣੀ?
ਆਂਦਾ ਠੰਡੇ ਸੱਬੀ ਦਾ ਘਰ ਸਾਡਾ ਪਾਸੇ ਦੋਧੀ।
ਪਿੰਡ ਕਿੱਥੇ ਆ?
ਵਡਾਲਾ ਪਿੰਡ ਸਾਡਾ ਬੋਲੀ ਅੱਡਾ ਗਿਆਨੀ ਸਾਹਿਬ, ਵਡਾਲਾ ਪਿੰਡ ਬੋਲੀ ਅੱਡਾ।
ਵਡਾਲਾ। ਉਹ ਕਿੱਥੇ ਪੈਂਦਾ ਵਾ?
ਭਰਾ ਸਾਡਾ ਵਡਾਲਾ ਪਿੰਡ ਸਾਡਾ ਬੋਲੀ ਅੱਡਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਦਰਸ਼ੀ ਘਰ ਦੀ ਦਰਸ਼ੀ ਦਾ ਪ੍ਰਾਹੁਣਾ, ਦਰਸ਼ੀ ਘਰ ਦਰਸ਼ੀ ਦਾ ਪ੍ਰਾਹੁਣਾ ਟੰਡਕ ਸੇਲ ਤੇ।
ਦਰਸ਼ੀ ਦਾ ਪ੍ਰਾਹੁਣਾ ਤੂੰ? ਸਤਿ ਸ਼੍ਰੀ ਅਕਾਲ ਖਾਲਸਾ ਜੀ। ਠੀਕ ਠਾਕ ਵੀਰ ਜੀ?
ਦਰਸ਼ੀ ਘਰ ਦਰਸ਼ੀ ਦਾ ਪ੍ਰਾਹੁਣਾ ਟੰਡਕ ਸੇਲ ਤੇ ਭਰਾ। ਦਰਸ਼ੀ ਘਰ ਦਰਸ਼ੀ ਪ੍ਰਾਹੁਣਾ ਵੇਖਿਆ ਤਾਂ ਪਿਓ ਮੈਨੂੰ ਮੈਂ ਤੰਗ ਕਰਦੇ ਵੇਖਿਆ ਨਾ।
ਬੂਟੇ ਆ ਜਾ,
ਦਰਸ਼ੀ ਘਰ ਦਰਸ਼ੀ ਦਾ ਪ੍ਰਾਹੁਣਾ।
ਗੱਲ ਤਾਂ ਸੁਣ ਆ, ਗੱਲ ਕਰ ਭਾਈ ਹੁਣਾਂ ਨਾਲ।
ਆਹੋ ਆ ਭਰਾ ਸਾਡਾ ਤੂੰ ਡੈਡੀ ਕਹਿੰਦਾ, ਡੈਡੀ ਕਹਿੰਦਾ ਤੂੰ ਸਾਡਾ ਭਰਾ, ਇਕੱਠੇ ਸਾਡੀ ਬਰਕੀ, ਇਕੱਠਾ ਸਾਡਾ ਪਿਆ ਢਿੱਲੂ ਦਾ ਪੁੱਤ।
ਕੀ ਹਾਲ ਆ ਭਾ? ਡੈਡੀ ਕੀ ਕਹਿੰਦਾ ਵਾ? ਹਾਂ ਹਾਂ
ਮੈਂ ਕਹਿੰਦਾ ਪਿੰਡ ਤਾਂ ਕਰ, ਇੰਨੀ ਸਾਡੀ ਗਲਤੀ ਭਰਾ।
ਹੂੰ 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 ਹੂੰ
ਕੋਈ ਨੂੰ ਕੁਝ ਨਹੀਂ ਆਖਿਆ। ਜੋ ਪਾਸੇ ਦੋਧੀ ਸਾਡਾ ਇਨਸਾਫ ਕਰਦੇ, ਪਾਸੇ ਦੋਧੀ ਦਾ ਮੈਂ ਲੜਕਾ ਸ਼ਿੰਦੇ ਸਾਡੀ ਮਾਸਾ ਇੱਥੇ ਖਲੋਤਾ ਭਰਾ ਸਾਡਾ।
ਹੂੰ ਹੂੰ ਇੱਥੇ ਇੱਥੇ ਕਿਉਂ ਆਏ ਜੇ?
ਮੈਂ ਮੈਂ ਬਾਮਨ ਦੀ ਮਾਂ ਦਾ ਘਰ ਸਾਡਾ,
ਕਹਿੰਦੇ ਵੀਹ ਕੁ ਦਿਨ ਹੋ ਗਏ ਇੱਥੇ, ਵੀਹ ਦਿਨ ਹੋ ਗਏ, ਵੀਹ ਪੱਚੀ ਦਿਨ ਹੋ
ਹੈਂ?
ਮਿਲ ਖੇਰਾ ਘਰ ਸਾਡਾ, ਬਾਮਨ ਦੀ ਮਾਂ ਦਾ ਘਰ ਸਾਡਾ,
ਗਏ। ਜਾਂ ਕਹਿੰਦਾ ਇੱਥੇ ਸੋ ਜਾਂਦੇ ਜਾਂ ਉਹਦੇ ਥੱਲੇ ਸੋ ਜਾਂਦਾ ਆ।
ਕਦੀ ਇੱਥੇ ਤੋਂ ਕਦੀ ਉਹ
ਮਿਲ ਖੇਰਾ ਘਰ ਸਾਡਾ ਗਿਆਨੀ
ਇੰਨੇ ਕੁ ਏਰੀਏ 'ਚ ਹੀ ਰਹਿੰਦੇ ਆ ਬਸ।
ਕਿਹੜਾ ਪਿੰਡ ਹੈਗਾ?
ਪਤਾ ਨਹੀਂ।
ਬਟਾਲੇ ਲਾਗੇ ਕਹਿੰਦੇ ਆ ਕੋਈ ਪਤਾ ਨਹੀਂ ਅੱਗੇ ਦਾ।
ਨਾਂ ਕੀ ਭਾਈ ਤੁਹਾਡਾ?
ਚੰਨ ਹਾਂ ਚੰਨ ਨੇ ਦੋਂਦੀ।
ਚੰਨਣ। ਪੂਰਾ ਨਾਂ?
ਮੈਂ ਕਿਹਾ ਮੈਂ ਸ਼ਿੰਦੀ ਮੇਰੀ ਮਾਂ ਮੇਰੀ ਮਾਂ ਦਲਬੀਰ ਦਾ ਪੁੱਤ, ਮੈਂ ਇੱਥੇ ਖਲੋਤਾ।
ਸ਼ਿੰਦੀ ਮੇਰੀ ਮਾਂ, ਦਲਬੀਰ ਦਾ ਪੋਤਾ ਕਹਿੰਦਾ ਮੈਂ।
ਮਾਤਾ ਨਾਂ ਸ਼ਿੰਦੀ ਆ ਤੇ ਦਲਬੀਰ ਡੈਡੀ ਦਾ ਨਾਮ ਆ।
ਸ਼ਿੰਦੀ ਮੈਂ ਉਹ ਸ਼ਿੰਦੀ ਮੇਰੀ ਮਾਂ ਮੇਰੀ ਮਾਂ ਦਲਬੀਰ ਦਾ ਪੁੱਤ ਕਹਿੰਦਾ ਪਿੰਡ ਤਾਂ ਕਰ।
ਅੱਛਾ
ਪਾਸ਼ੀ ਦੋਧੀ ਦਾ ਸਾਡਾ ਘਰ ਸਾਡਾ,
ਆਹ ਲਫਾਫੇ
ਅੱਛਾ
ਪਾਣੀ ਪੀਤਾ ਇੰਨੀ ਸਾਡੀ ਗਲਤੀ ਲੰਗਰ ਠੰਡੀ।
ਅੱਛਾ। ਰੋਟੀ ਖਾ ਲਈ ਆ?
ਮੈਂ ਵੀ ਰੋਟੀ ਖਾ ਲੂੰਗਾ, ਖਾ ਲੂੰਗਾ ਪ੍ਰਸ਼ਾਦਾ ਬਾਬਾ, ਖਾ ਲਾਂਗੇ, ਖਾ ਲਾਂਗੇ ਭਾਜੀ।
ਰੋਟੀ ਖਵਾ ਦਈਏ? ਖਾ ਲੈਂਦੇ ਆ। ਤੇ ਪੈਂਟ ਕੀ ਗੱਲ ਤਾਂ
ਉਹ ਪਿੰਡ ਪਿੰਡ
ਰੋਸਟਡ ਹੋਏ ਦਾ,
ਦੱਸ ਦੀ।
ਤੁਸੀਂ ਇੱਥੇ ਉਹ ਪਿੰਡ
ਰੋਸਟਡ ਹੋਏ ਦਾ
ਏਦਾਂ ਏਦਾਂ ਏਦਾਂ
ਕਹਿੰਦਾ ਪਿੰਡ ਕਹਿੰਦਾ
ਪਤਾ ਨਹੀਂ ਕੁਛ ਲੱਤ ਵੀ ਵਿੱਚੇ ਪਾ
ਰੱਬ ਜਾਣਦਾ ਮੇਰੇ ਖਿਆਲ ਨਾਲ ਯਾਰ ਭਾਜੀ ਪੈਂਟ ਪਾਟੀ ਦੀ ਆ ਦੇਖੋ ਯਾਰ।
ਉਹ ਕੀ ਕਹਾਂਗੇ ਪੱਪਾ ਗਿਆਨੀ ਸਭ ਰੋਟੀ ਖਾ ਲਾਂਗੇ।
ਲੱਤ ਨੂੰ ਵਾਧੂ
ਕਹਿੰਦਾ ਕੀ ਖਾਣਾ ਤੂੰ?
ਅੱਛਾ
ਤੇ ਮੈਂ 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 ਵੀਰੇ ਕਿ ਕੋਈ ਹੱਥ ਨਹੀਂ ਡਾਉਂਦਾ।
ਅੱਛਾ।
ਕੀ ਖਾਣਾ ਤੂੰ ਵੀਰੇ? ਇੰਨੀ ਸਾਡੀ ਗਲਤੀ ਭਾਈ, ਤੂੰ ਸਾਡਾ ਗੁਰੂ ਦਾ ਸਿੱਖ, ਪਿਤਾ ਤਰਲੋਕ ਨੂੰ, ਪਿਤਾ ਗੁਰਮੇਲ ਸਾਹਿਬ ਨੂੰ, ਗੱਦੀ ਨੂੰ ਮੰਨਦਾ।
ਹੂੰ
ਤੇ ਉਹਨੇ ਆਖਿਆ ਬਾਬਾ ਤੂੰ
ਇੱਥੇ ਤੁਹਾਡਾ ਬਈ ਲੱਗੇ ਕੰਮ ਇਹ ਕਿੱਦਾਂ ਦਾ ਇੱਥੇ ਕਿੰਨਾ ਚਿਰ ਹੋ ਗਿਆ ਇੱਥੇ?
ਭਾਜੀ ਮੈਂ
ਉਹ ਵੀਹ ਕੁ ਦਿਨ ਵੀਹ ਕੁ ਦਿਨ ਹੋ ਗਏ ਨੇ।
ਵੀਹ ਕੁ ਦਿਨ ਹੋ ਗਏ ਏਦਾਂ ਹੀ।
ਬਾਜੂ ਰੰਦਾ ਪੁੱਤ ਮੈਂ ਢਿੱਲੂ ਦਾ,
ਤੇ ਰੋਟੀ ਪਾਣੀ
ਰੋਟੀ ਪਾਣੀ ਦਾ ਰੋਟੀ ਪਾਣੀ ਦਾ ਨੀ ਪਤਾ ਕਿੱਥੇ।
ਢਿੱਲੂ ਦਾ ਘਰ ਸਾਡਾ, ਢਿੱਲੂ ਦਾ ਪੁੱਤ ਮੈਂ
ਕੋਈ ਨਾ ਕੋਈ ਲਾਗੇ
ਕੋਈ ਕੋਈ ਦੇ ਨਾ ਕੋਈ ਦੇ
ਢਿੱਲੂ ਦਾ ਪੁੱਤ
ਉਹ ਦੇ ਜਾਂਦਾ। ਤੇ ਸੌਂਦਾ ਇੱਥੇ ਹੀ ਪੁਲੀ ਤੇ ਹੀ
ਬਸ ਇੱਥੇ ਕਦੀ ਇੱਥੇ ਸੋ ਜਾਂਦਾ,
ਇੱਥੇ
ਅਮਨ ਸਭੀ ਦਾ
ਕਦੀ
ਇੰਨੇ ਕੁ ਏਰੀਏ 'ਚ ਆਹੀ ਪੰਜਾਹ ਮੀਟਰ ਦੇ ਏਰੀਏ 'ਚ ਹੀ ਰਹਿੰਦਾ ਆ।
ਘਰ ਸਾਡਾ ਪਾਸ਼ੀ ਦੋਧੀ ਦਾ।
ਪੰਜਾਹ ਕੁ ਮੀਟਰ ਏਰੀਏ।
ਢਿੱਲੂ ਦਾ ਪੁੱਤ ਮੈਂ ਦੋ ਫੁਲਕੇ ਨੇ ਖਵਾ
ਹੋਰ
ਉਹ ਉੱਥੇ ਰਹਿੰਦਾ ਬਾਈ ਉਹਨਾਂ ਕੋਲ ਪਾਣੀ ਪੂਣੀ ਪੀ ਜਾਂਦਾ ਲੱਸੀ ਮੰਗਵਾ
ਢਿੱਲੂ ਦਾ ਪੁੱਤ ਮੈਂ। ਉਹ ਢਿੱਲੂ ਮੇਰਾ ਪਿਓ, ਢਿੱਲੂ ਦਾ ਪੁੱਤ ਮੈਂ, ਢਿੱਲੂ ਸਾਡਾ ਪਿਓ, ਢਿੱਲੂ ਦਾ ਪੁੱਤ ਮੈਂ, ਢਿੱਲੂ ਸਾਡਾ ਪਿਓ।
ਅੱਛਾ, ਘਰ ਚਲੀਏ?
ਤੇ ਵੀਰੇ ਆਪਣੇ ਸ਼ਾਮਾਂ ਨੂੰ ਘਰ ਜਾਂਦਾ ਮੈਂ, ਸ਼ਾਮਾਂ ਨੂੰ ਘਰ ਚੱਲ
ਘਰ ਜਾਣਾ ਘਰ?
ਹੁਣੇ ਛੱਡ ਆਈਏ।
ਨਹੀਂ ਹੁਣੇ ਚਲੀ, ਸ਼ਾਮ ਪੈ ਗਈ ਆ।
ਉਹ ਸ਼ਾਮਾਂ ਨੂੰ ਮੈਂ ਘਰ ਚੱਲ ਜੂੰਗਾ। ਮੈਨੂੰ ਉਹਨੇ ਧਮਕੀ ਦਿੱਤੀ।
ਕੀ ਕਹਿੰਦਾ?
ਸ਼ਾਮਾਂ ਨੂੰ ਮੈਂ ਘਰ ਜਾਂਦਾ ਪੰਜ ਵਜੇ ਦੇ ਟਾਈਮ, ਪੰਜ ਵਜੇ ਡਿਊਟੀ ਦੇ ਕੇ ਪੰਜਾਬ ਪੁਲਿਸ ਦੀ ਵਰਦੀ ਪਾਪਾ ਘਰ ਪੰਜ ਵਜੇ ਡਿਊਟੀ ਦੇ ਕੇ ਘਰ ਆਪਣੇ ਚੱਲ ਜਾਂਦਾ।
ਅੱਛਾ, ਚੱਲ ਠੀਕ ਆ।
ਆਹ
ਤੇ ਹੁਣ ਇੱਥੇ ਕੀ ਕਰਨ ਡਿਆ ਵਾ?
ਤੇ ਵੀਰੇ ਜਦੋਂ ਤੁਸੀਂ ਚਾਹ ਦਾ ਭਰਾ ਸਾਡਾ, ਤੂੰ ਕਹਿੰਦੇ ਕਹਿੰਦਾ ਭਰਾ ਸਾਡਾ, ਉਹ ਵੀਰੇ ਤੁਹਾਡਾ ਪਿਓ ਪਾਪਾ ਘਰ ਆ।
ਉਹ ਪਤਾ ਨਹੀਂ ਤੁਹਾਡਾ ਪਿਓ ਕਿੱਥੇ ਪਿਆ ਕਿੰਨਾ ਢਿੱਡ ਕਿੰਨਾ ਢਿੱਡ।
ਚੱਲਦੀ ਪਈ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਗੁਰਦਾਸਪੁਰ ਆਏ ਆ ਜੀ।
ਉਹ ਕੋਈ ਗਲਤੀ ਨਹੀਂ ਕਰਦਾ ਕੋਈ।
ਲਾਗੇ ਇੱਥੇ ਗੋਲਡਨ ਪਾਮ ਬਾਈਪਾਸ ਨੂੰ ਸੜਕ ਜਾ ਰਹੀ ਹੈ ਇੱਥੇ I T ਨੇੜੇ ਜੀ।
I T
ਪੱਪੂ ਪ੍ਰਧਾਨ ਸਾਡਾ ਪਿਓ,
ਤੇ ਇੱਥੇ ਵੀਰ ਇਹ ਨਾਂ ਆਪਣਾ ਚੰਨਣ ਦੱਸਦਾ ਵਾ, ਚੰਨਣ ਨਾਮ ਨਾ
ਮਿੱਟੀ ਮੋਲ ਬੋਲਦਾ,
ਪੱਪੂ ਪ੍ਰਧਾਨ ਸਾਡਾ ਪਿਓ, ਸਿੰਧੀ ਸਾਡੀ ਮਾਂ, ਸਾਡੀ ਮਾਂ ਤਰਬੀ ਦਾ
ਮੋਲ ਬੁਲਾਣਾ ਮੋਟੇ ਦੇ। ਕਿੱਥੇ ਜੇ?
ਇਹ ਵੀਰ ਆਪਣਾ ਨਾਂ ਚੰਨਣ ਦੱਸਦਾ ਵਾ। ਤਕਰੀਬਨ ਪੰਦਰਾਂ ਵੀਹ ਦਿਨਾਂ ਤੋਂ ਇੱਥੇ ਲਵਾਰਸ ਹਾਲਾਤ ਵਿੱਚ ਪਿਆ ਦਾ ਵਾ।
ਚਲ ਗਏ ਜੇ?
ਇੱਥੇ ਪੁਲੀ ਦੇ ਨੇੜੇ ਇੱਥੇ ਉੱਥੇ ਹੀ
ਉਹ ਢਿੱਲੋਂ ਮੇਰਾ ਪਿਓ, ਢਿੱਲੋਂ ਦਾ ਘਰ ਸਾਡਾ।
ਚੱਲ ਠੀਕ ਆ, ਘਰੋਂ ਸਵਾਰੀ ਕਰਨੀ ਸੀ।
ਵੀਰ ਸੌਂਦਾ ਵਾ, ਰੋਟੀ ਪਾਣੀ ਖਾਂਦਾ ਵਾ, ਲਾਗੋਂ ਕੋਈ ਦੇ ਦਿੰਦਾ ਵਾ ਤੇ ਇਸੇ ਤਰ੍ਹਾਂ ਹੀ ਇਹ ਗੁਜ਼ਾਰਾ ਕਰਦਾ ਪਿਆ ਵਾ।
ਉਹ ਪਿਓ ਬੱਚਨ ਦੋ ਫੁਲਕੇ ਨਹੀਂ ਖਾਏ।
ਪਰ ਇਹ ਵੀਰ ਨੂੰ ਆਪਣੇ ਘਰ-ਬਾਰ ਦਾ ਕੁਝ ਨਹੀਂ ਪਤਾ, ਪਤਾ ਨਹੀਂ ਕਿੱਥੋਂ
ਮੀਆਂ ਦਾ ਪੁੱਤ
ਤੇ ਹੈਗਾ ਤੇ
ਆਇਆ, ਕਿੱਥੋਂ ਨਹੀਂ ਆਇਆ
ਇਹ ਸਾਡਾ
ਭੇਜ ਦੇ ਫਿਰ ਘਰ।
ਤੇ ਕਿਹੜੇ ਹਿਸਾਬ ਨਾਲ ਇੱਥੇ ਰਹਿ ਰਿਹਾ ਵਾ।
ਉਹ ਗਿਆਨੀ ਸਾਹਿਬ, ਕੋਈ ਬਾਤ ਨਹੀਂ।
ਤੈਨੂੰ ਕਿਹਾ ਸਾਢੇ ਗਿਆਰਾਂ ਕੋਈ
ਘਰ ਚੱਲੀਏ ਹੁਣ ਆਪਾਂ,
ਮੈਂ ਸ਼ਾਮਾਂ ਨੂੰ ਜਾਂਦਾ ਤਾਂ ਸ਼ਾਮਾਂ ਨੂੰ ਆਪਣੀ ਜ਼ਬਾਨ
ਆ, ਸਾਢੇ ਗਿਆਰਾਂ ਕੋਈ
ਸ਼ਾਮਾਂ ਤੇਰੀ ਨਾਲ ਕੋਈ ਕਹਿੰਦੀ ਸ਼ਾਮਾਂ ਨੂੰ ਤਾਂ
ਸ਼ਾਮੀ ਜਾਣਾ ਵਾ। ਤੇ ਇਹ ਤੁਹਾਡੇ ਪਿਤਾ ਦਾ ਨਾਂ ਕੀ ਆ?
ਸ਼ਾਮਾਂ ਹੋ ਗਈਆਂ।
ਸਿੰਧੀ ਸਾਡੀ ਮਾਂ, ਸਾਡੀ ਮਾਂ ਤਰਬੀ ਦਾ ਪੁੱਤ, ਸ਼ਾਮਾਂ ਪੈ ਗਈਆਂ।
ਦਲਬੀਰ ਦਾ
ਆਹੋ, ਮੈਂ ਘਰ ਦੱਸ ਕੇ ਘਰ ਦੱਸ ਕੇ ਆਪਣੇ ਪਿਓ ਨੂੰ ਮਾਂ ਨੂੰ
ਘਰ ਦਾ। ਇਸੇ ਤਰ੍ਹਾਂ ਹੀ ਸ਼ਿੰਦੀ ਮੇਰੀ ਮਾਂ ਦਲਬੀਰ ਦਾ ਪੁੱਤ ਏਦਾਂ ਬਾਰ-ਬਾਰ ਕਹੀ ਜਾਂਦਾ ਪਿਆ ਵੀਰ।
ਬਾਮਨ ਦੀ ਮਾਂ ਦਾ ਘਰ ਸਾਡਾ ਆ। ਸਾਡੀ ਦੁਕਾਨ ਸਾਡੀ ਬਾਮਨ
ਤੇ ਪੰਦਰਾਂ ਵੀਹ ਦਿਨ ਤੋਂ ਇਹ ਵੀਰ ਲਾਗੇ ਜਾ ਕੇ ਦੁਕਾਨ ਤੋਂ। ਭਾਜੀ ਕਿੰਨਾ ਚਿਰ ਹੋ ਗਿਆ ਵਾ?
ਵਾਲ ਕੱਟੇ ਦੁਕਾਨ।
ਪੰਦਰਾਂ ਵੀਹ ਦਿਨ ਵੀਹ ਦਿਨ ਹੋ ਗਏ।
ਪੰਦਰਾਂ ਵੀਹ ਦਿਨ, ਵੀਹ ਦਿਨ ਹੋ ਗਏ ਇੱਥੇ ਪਿਆ।
ਮੀਂਹ ਦੇ ਵਿੱਚ ਵੀ ਇਦਾਂ ਹੀ ਰਹਿੰਦਾ।
ਬਾਰਿਸ਼ ਵੀ ਕਹਿੰਦੇ ਇੱਥੇ ਰਹਿੰਦਾ ਆ,
ਬਾਰਿਸ਼ ਹੋਵੇ, ਮੀਂਹ ਹੋਵੇ,
ਆ ਦਸ ਦਿਨ ਹੋ ਗਏ, ਦਸ ਦਿਨ ਮੈਨੂੰ ਘਰੋਂ ਮੈਂ
ਬਾਰਿਸ਼ ਹੋਏ ਬਾਰਿਸ਼ ਤੋਂ ਵੀ ਬਾਹਰ ਰਹਿੰਦਾ।
ਤੇ ਇਸੇ ਤਰ੍ਹਾਂ ਹੀ ਇੱਥੇ ਪਿਆ ਵਾ। ਰੋਟੀ ਪਾਣੀ ਲਾਗੇ ਦੁਕਾਨਦਾਰ ਵਿਚਾਰੇ ਤਰਸ ਦੇ ਆਧਾਰ ਤੇ ਕੋਈ ਰੋਟੀ ਦੇ ਦਿੰਦਾ, ਕੋਈ ਪਾਣੀ ਦੇ ਦਿੰਦਾ ਵਾ।
ਉਹ ਮਾਂ ਪਿਓ ਕਹਿੰਦਾ ਘਰ ਸਾਡਾ।
ਪਰ ਇਹਨੂੰ ਆਪਣੇ ਹਾਲਾਤ ਨਹੀਂ, ਵੇਖੋ ਕਿਦਾਂ ਦੇ ਹਾਲਾਤ ਰਹਿਣ ਡਿਆ ਵਾ। ਪੈਂਟ ਵਿਚਾਰੀ ਡਿੱਗਦੀ ਪਈ ਆ
ਆ ਵੇ ਲਿਫਾਫੇ ਚ ਕੀ ਹੈ ਇਹਦੇ?
ਆਹ ਆਹ ਲਿਫਾਫੇ
ਏਦਾਂ ਹੀ ਰੱਖੇ ਦੇ, ਏਦਾਂ
ਤੇ ਇਸੇ
ਸਾਰੇ ਆ।
ਹੀ ਰੱਖੇ ਦੇ ਭਾਜੀ ਆ।
ਤਰ੍ਹਾਂ ਲਿਫਾਫੇ ਇਕੱਠੇ ਕੀਤੇ ਸਾਰੇ।
ਅੱਛਾ ਅੱਛਾ।
ਭਰਾ ਆ ਵੀਰੇ ਵੀਰ ਇਕੱਠੀ ਸਾਡੀ ਬਰਫੀ ਉਹਨਾਂ ਤੁਹਾਡਾ ਵੀ ਸਭ ਦਾ ਭਰਾ।
ਤੇ ਅਸੀਂ ਸਾਰੀ ਸੰਗਤ ਦੇ ਚਰਨਾਂ ਬੇਨਤੀ ਕਰਦੇ, ਜੇ ਕਿਸੇ ਵੀਰ ਨੂੰ ਇਸ ਵੀਰ ਬਾਰੇ ਕੋਈ ਜਾਣਕਾਰੀ ਹੋਵੇ ਉਹ ਸਾਡੇ ਨਾਲ ਸੰਪਰਕ ਕਰਿਓ। ਸਾਡੇ ਨੰਬਰ ਹਨ ਅਠੱਤਰ ਤਿੰਨ ਸੌ ਸੱਤਰ ਤੀਹ ਨੌ ਸੌ ਬਾਹਠ, ਛਿਆਨਵੇਂ ਚਾਰ ਸੌ ਅਠਾਹਠ ਪੈਂਹਠ ਪੰਜ ਸੌ। ਇਸ ਵੀਰ ਨੂੰ ਹੁਣ ਅਸੀਂ ਆਪਣੇ ਮਾਨਵਤਾ ਸੇਵਾ ਬਿਰਧ ਆਸ਼ਰਮ ਪਿੰਡ ਲੇਲ ਵਿੱਚ ਲੈ ਕੇ ਜਾ ਰਹੇ ਹਾਂ।
ਉਹ ਕੋਈ ਗਲਤੀ ਨਹੀਂ ਕਰਦਾ ਕੁੰਡੀਆ ਪੁੱਤ ਮੈਂ।
ਜਿਸ ਕਿਸੇ ਵੀਰ ਨੂੰ ਇਸ ਵੀਰ ਬਾਰੇ ਜਾਣਕਾਰੀ ਹੋਵੇ ਉਹ ਸਾਡੇ ਨਾਲ ਸੰਪਰਕ ਕਰਿਓ, ਕਿਉਂਕਿ ਸਾਡੇ ਨਾਲ ਭਾਜੀ ਗੈਰੀ ਭਾਜੀ, ਅਮਨ ਭਾਜੀ, ਇਹਨਾਂ ਨੇ ਸਾਨੂੰ ਇਤਲਾਹ ਦਿੱਤੀ ਸੀ।
ਉਹ ਡੈਡੀ ਕਹਿੰਦਾ ਕੁੰਡੀ ਦਾ ਪੁੱਤ, ਡੈਡੀ ਕਹਿੰਦਾ, ਡੈਡੀ ਕਹਿੰਦਾ, ਡੈਡੀ ਕਹਿੰਦਾ ਡੈਡੀ
ਤੇ ਭਾਜੀ ਦੱਸਿਓ ਤੁਹਾਨੂੰ ਕਿੱਦਾਂ ਪਤਾ ਲੱਗਾ?
ਆਏ ਬਾਤ
ਮੇਰਾ ਜੀ ਆਪਣਾ ਸਟੋਰ ਆ ਪਿੰਡ ਰਣਜੀਤ ਬਾਗ ਤੇ, ਜਿੱਦਾਂ ਸਾਰਿਆਂ ਨੂੰ ਪਤਾ ਵਾ ਸੇਵਾ ਕਰੀ ਦੀ ਆ ਨਾ ਜਿੰਨੀ ਕੁ ਮਾਲਕ ਲਾਈ।
ਅੱਛਾ ਤਾਂ ਇਹ
ਤੇ ਬਹੁਤ ਵੀਰ ਮੇਰੇ ਕੋਲ ਆਏ ਸੀਗੇ ਪਰਸਨਲ ਤੌਰ ਤੇ ਮੇਰੇ ਕੋਲ ਦੁਕਾਨ ਤੇ ਕਿ ਵੀਰ ਜੀ ਇਦਾਂ ਦਸ ਪੰਦਰਾਂ ਦਿਨ ਹੋ ਗਏ ਆ, ਇਹ ਰੋਡ ਦੇ ਉੱਤੇ ਘੁੰਮੀ ਜਾਂਦਾ, ਕੋਈ ਐਕਸੀਡੈਂਟ ਨਾ ਹੋ ਜੇ ਹਨਾ, ਤੇ ਇਹਦਾ ਵੇਖਿਆ ਜਾਵੇ।
ਪੁੱਤ ਤਾਂ ਰੋਟੀ ਲੈਣ ਗਿਆ ਪੁੱਤ ਨੇ ਤੁਹਾਡਾ ਵੀ ਨਹੀਂ ਪਤਾ ਕੋਈ ਗਲਤੀ ਨਹੀਂ।
ਤੇ ਮੈਂ ਪੰਕਜ ਵੀਰ ਨਾਲ ਗੱਲ ਕੀਤੀ ਅੱਜ ਹੀ, ਅੱਜ ਵੀਡੀਓ ਬਣਾ ਕੇ ਭੇਜੀ ਤੇ ਅੱਜ ਭਾਜੀ ਹੋਰੀ ਲੈ ਕੇ ਜਾ ਰਹੇ ਇਹਨਾਂ ਨੂੰ।
ਕਹਿ ਲੱਗੇ ਤੈਨੂੰ ਕੁਛ ਥੋੜਾ ਪਾਣੀ ਪੀਤਾ ਬਸ ਦਸ ਮਿੰਟ। ਸਬਜ਼ੀ ਦਾ ਕਰ ਸਾਡੇ ਪਾਣੀ ਦਾ
ਸੋ ਬਹੁਤ ਬਹੁਤ ਧੰਨਵਾਦ ਜੀ। ਇਸ ਵੀਰ ਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਕਿ ਵੀਰ ਆਪਣੇ ਘਰ ਜਾ ਸਕੇ, ਇਸ ਵੀਰ ਨੂੰ ਆਪਣੇ ਘਰ ਬਾਰ ਬਾਰੇ ਕੋਈ ਪਤਾ ਲੱਗ ਸਕੇ। ਧੰਨਵਾਦ ਜੀ।
ਉਹ ਭਰਾ ਸਾਡਾ
ਆਜੋ ਭਾਜੀ, ਨਹੀਂ
ਸ਼ਾਮਾਂ ਨੂੰ ਕਰ ਦੇਣ।
ਸ਼ਾਮਾਂ ਚੱਲੀਏ, ਰੋਟੀ ਖਾਈਏ ਜਾ ਕੇ।
ਇੱਥੇ ਬਈਏ ਰੋਟੀ ਪਾਣੀ ਖਾਈਏ,
ਨਹੀਂ ਨਹੀਂ, ਸ਼ਾਮਾਂ ਨੂੰ ਕਰ।
ਵਿੱਚ ਬਹਿ ਖਾਓ, ਵਿੱਚ ਬਹਿ ਗਏ, ਉਹ ਵਿੱਚ ਬਹਿ ਕੇ ਰੋਟੀ ਖਾਓ।
ਉਹ ਸ਼ਾਮਾਂ
ਬਾਅਦ ਕਰਦੇ।
ਲੈ ਲੈ ਜੋ ਕੁਛ ਹੈਗਾ ਤੇਰਾ।
ਬਾਬਾ ਜੀ ਇਹ ਕਿੱਥੇ ਤਿਆਰੀ ਕਰੀਏ ਜੀ ਮਾੜੀ ਜੀ ਦੀ?
ਬਸ ਹੀ ਲੈ ਲੈ ਕੋਈ
ਕਿੱਧਰੋਂ ਦੀ ਖੜਨਾ ਜੀ?
ਇੱਥੇ ਲੈ ਲੈ।
ਦਫ਼ਤਰੇ ਪਈ ਕਾਊਂਟਰ ਤੇ
ਆ ਗਈਆਂ।
ਜਿਹੜੀ ਗੱਡੀ ਦੀ ਆ।